21 ਤੋਂ 23 ਮਾਰਚ, 3 ਦਿਨ, ਇੱਕ ਪਲੇਟਫਾਰਮ ਅਤੇ ਵੱਡੇ ਫੈਸਲੇ। ਰਾਸ਼ਟਰੀ ਸਵੈਮ ਸੇਵਕ ਸੰਘ ਦੀ ਅਖਿਲ ਭਾਰਤੀ ਪ੍ਰਤੀਨਿਧੀ ਸਭਾ ਬੈਂਗਲੁਰੂ ਵਿੱਚ ਇਕੱਠੀ ਹੋਣ ਜਾ ਰਹੀ ਹੈ, ਜਿੱਥੇ ਨਾ ਸਿਰਫ ਪਿਛਲੇ ਸਾਲ ਦੀ ਰਿਪੋਰਟ ਪੇਸ਼ ਕੀਤੀ ਜਾਵੇਗੀ, ਸਗੋਂ ਹਿੰਦੂ ਸਮਾਜ, ਰਾਸ਼ਟਰਵਾਦ ਅਤੇ ਸੰਘ ਦੀ ਭਵਿੱਖ ਦੀ ਦਿਸ਼ਾ ਵੀ ਤੈਅ ਕੀਤੀ ਜਾਵੇਗੀ। ਇਹ ਬੈਠਕ ਸਿਰਫ ਇੱਕ ਮੀਟਿੰਗ ਨਹੀਂ ਹੋਵੇਗੀ, ਸਗੋਂ ਵਿਚਾਰਧਾਰਾ ਦੇ ਵਿਸਥਾਰ, ਸਮਾਜ ਦੀ ਸੁਰੱਖਿਆ ਤੇ ਸੰਗਠਨ ਦੀ ਮਜ਼ਬੂਤੀ ਲਈ ਇੱਕ ਬਲੂਪ੍ਰਿੰਟ ਤਿਆਰ ਕਰੇਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਇਸ ਬੈਠਕ ਦਾ ਮੁੱਖ ਏਜੰਡਾ ਕੀ ਹੈ। ਸੰਘ ਦੇ 100 ਸਾਲ ਪੂਰੇ ਹੋਣ ਤੇ ਵਿਸ਼ੇਸ਼ ਚਰਚਾ। 2025-26 ਸੰਘ ਦਾ ਸ਼ਤਾਬਦੀ ਸਾਲ ਹੋਵੇਗਾ, ਜਿਸ 'ਚ 100 ਸਾਲਾਂ ਦੀ ਯਾਤਰਾ ਦਾ ਜਸ਼ਨ ਮਨਾਇਆ ਜਾਵੇਗਾ ਤੇ ਭਵਿੱਖ ਲਈ ਯੋਜਨਾ ਬਣਾਈ ਜਾਵੇਗੀ। ਹਿੰਦੂਆਂ ਤੇ ਹੋ ਰਹੇ ਅਤਿਆਚਾਰਾਂ ਤੇ ਪ੍ਰਸਤਾਵ। ਬੰਗਲਾਦੇਸ਼ 'ਚ ਹਿੰਦੂਆਂ ਤੇ ਹੋ ਰਹੀ ਹਿੰਸਾ ਤੇ ਸੰਘ ਰਣਨੀਤੀ ਤੈਅ ਕਰੇਗਾ। ਸੰਘ ਦੇ ਵਿਸਥਾਰ ਦੀ ਯੋਜਨਾ। ਹਰ ਸਾਲ 1.2 ਲੱਖ ਨੌਜਵਾਨ ਸੰਘ ਵਿੱਚ ਸ਼ਾਮਲ ਹੋ ਰਹੇ ਨੇ। ਸ਼ਾਖਾਵਾਂ ਦੀ ਗਿਣਤੀ ਵਧਾਉਣ ਅਤੇ ਸੰਘ ਦੀ ਵਿਚਾਰਧਾਰਾ ਨੂੰ ਹੋਰ ਅੱਗੇ ਲਿਜਾਣ ਤੇ ਚਰਚਾ ਹੋਵੇਗੀ। ਸਿਖਲਾਈ ਕੈਂਪਸ ਯੋਜਨਾ। ਇਸ ਸਾਲ 95 ਸਿਖਲਾਈ ਕੈਂਪ ਹੋਣਗੇ, ਜਿਨ੍ਹਾਂ ਵਿੱਚ ਨੌਜਵਾਨ ਅਤੇ ਸੀਨੀਅਰ ਵੋਲੰਟੀਅਰਸ ਲਈ ਵੱਖਰੇ ਸੈਸ਼ਨ ਹੋਣਗੇ। ਰਾਣੀ ਅਬਕਾ ਦੀ 500ਵੀਂ ਜਨਮ ਵਰ੍ਹੇਗੰਢ ਤੇ ਭਾਸ਼ਣ। ਬਹਾਦਰ ਯੋਧਾ ਰਾਣੀ ਅਬਕਾ ਦੇ ਬਲੀਦਾਨਾਂ ਅਤੇ ਸੰਘਰਸ਼ਾਂ ਤੋਂ ਪ੍ਰੇਰਨਾ ਲੈਣ ਲਈ ਵਿਸ਼ੇਸ਼ ਸੈਸ਼ਨ ਹੋਵੇਗਾ। ਹੁਣ ਗੱਲ ਕਰਦੇ ਹਾਂ ਕਿਸ ਕਿਸ ਦੀ ਪ੍ਰਮੁੱਖ ਹਿੱਸੇਦਾਰੀ ਹੋਵੇਗੀ। RSS ਮੁਖੀ ਡਾਕਟਰ ਮੋਹਨ ਭਾਗਵਤ, ਸਰਕਾਰਯਵਾਹ ਦੱਤਾਤਰੇय ਹੋਸਾਬਲੇ ਸਮੇਤ ਉੱਚ ਲੀਡਰਸ਼ਿਪ, ਭਾਜਪਾ ਪ੍ਰਧਾਨ JP Nadda, ਵਿਸ਼ਵ ਹਿੰਦੂ ਪਰਿਸ਼ਦ, ਭਾਰਤੀ ਮਜ਼ਦੂਰ ਸੰਘ, ਰਾਸ਼ਟਰੀ ਸੇਵਿਕਾ ਸਮਿਤੀ ਸਮੇਤ 32 RSS ਨਾਲ ਸੰਬੰਧਿਤ ਸੰਗਠਨਾਂ ਦੇ ਆਗੂ, ਦੇਸ਼ ਭਰ ਦੇ ਵੱਖ-ਵੱਖ ਸੂਬਿਆਂ ਤੋਂ 1500 ਤੋਂ ਵੱਧ ਕਾਰਜਕਾਰੀ। ਹੁਣ ਤੁਹਾਨੂੰ ਦੱਸਦੇ ਹਾਂ ਸੰਘ ਦਾ ਸਪਸ਼ਟ ਸੰਦੇਸ਼ ਕੀ ਹੈ। ਸੰਘ ਨਾ ਸਿਰਫ ਭਾਰਤ ਵਿੱਚ, ਸਗੋਂ ਦੁਨੀਆ ਭਰ ਵਿੱਚ ਹਿੰਦੂ ਭਾਈਚਾਰੇ ਦੀ ਸੁਰੱਖਿਆ ਅਤੇ ਸਤਿਕਾਰ ਲਈ ਵਚਨਬੱਧ ਹੈ। ਰਾਸ਼ਟਰਵਾਦ, ਸੱਭਿਆਚਾਰ ਅਤੇ ਸਮਾਜ, ਸੰਘ ਦੀ ਕਾਰਜ ਯੋਜਨਾ ਇਹਨਾਂ ਤਿੰਨਾਂ ਥੰਮ੍ਹਾਂ ਤੇ ਅੱਗੇ ਵਧੇਗੀ। 23 ਮਾਰਚ ਨੂੰ ਜਨਰਲ ਸਕੱਤਰ ਦੱਤਾਤਰੇय ਹੋਸਾਬਲੇ ਇੱਕ ਪ੍ਰੈਸ ਕਾਨਫਰੰਸ ਵਿੱਚ ਇਸ ਮਹੱਤਵਪੂਰਨ ਸੈਸ਼ਨ ਦੇ ਫੈਸਲਿਆਂ ਬਾਰੇ ਜਾਣਕਾਰੀ ਦੇਣਗੇ।